ਚਾਰ ਜਾਂ ਪੰਜ ਥਾਂ ਤੇ ਅਸੀਂ ਸਰਚ ਆਪਰੇਸ਼ਨ ਚੱਲ ਰਿਹਾ, ਜਿਹੜਾ ਧੱਕਾ ਕਲੋਨੀ ਹੈ। ਇਸ ਤੋਂ ਇਲਾਵਾ ਜਿਹੜਾ ਸਾਹਨੇਵਾਲ, ਦੁੱਗਰੀ, ਡਿਵੀਜ਼ਨ ਚਾਰ, ਉੱਥੇ ਵੀ ਸਰਚ ਆਪਰੇਸ਼ਨ ਚੱਲ ਰਹੇ ਹੈ।
ਸਰ, ਕੀ ਕੁਝ ਬਰਾਮਦਗੀ ਹੋਈ ਹੈ?
ਹਜੇ ਤੱਕ ਅਸੀਂ ਤਕਰੀਬਨ ਪੱਚੀ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ। ਰਿਕਵਰੀ, ਬਰਾਮਦਗੀ ਉਹ ਤੁਹਾਨੂੰ ਲੇਟਰ ਔਨ ਅਸੀਂ ਦੱਸਾਂਗੇ। ਤੇ ਜਿਹੜੀ ਹੈ ਕਿ ਸਰਚ ਹੈ, ਓਵਰਆਲ ਪੰਜਾਬ 'ਚ ਕਾਸੋ ਆਪਰੇਸ਼ਨ ਦੇ ਤਹਿਤ ਇਹ ਸਰਚ ਚੱਲ ਰਹੀ ਹੈ।
ਸਰ, ਪੂਰੇ ਲੁਧਿਆਣੇ ਦੇ ਵਿੱਚ ਚੈਕਿੰਗ ਚੱਲ ਰਹੀ ਹੈ ਜਾਂ ਫਿਰ ਕੁਝ ਚੁਣਿੰਦਾ ਜਗ੍ਹਾਵਾਂ ਦੇ ਉੱਤੇ?
ਨਹੀਂ ਨਹੀਂ ਪੂਰੇ ਲੁਧਿਆਣੇ 'ਚ ਚੱਲ ਰਹੀ ਹੈ ਐਂਡ ਇਹ ਟਾਈਮ ਟੂ ਟਾਈਮ ਚੱਲਦੀ ਰਹੇਗੀ। ਕੱਲ ਵੀ ਸਾਹਨੇਵਾਲ 'ਚ ਸੀਗੀ, ਪਰਸੋਂ ਅਸੀਂ ਡਿਵੀਜ਼ਨ ਚਾਰ ਦੇ ਏਰੀਏ 'ਚ ਚ- ਸੀਗੀ, ਜਿਹੜਾ ਮਿਹਰਬਾਨ ਸਾਰਾ ਹੈਗਾ, ਉਸ ਤੋਂ ਪਹਿਲਾਂ ਲਾਡੋਵਾਲ ਸੀਗੀ। ਇਹ ਕੰਟੀਨਿਊ ਦੀ ਹੁਣ ਆਉਣੇ ਵਾਲੇ ਟਾਈਮ 'ਚ ਤੁਹਾਨੂੰ ਦੇਖਣ ਨੂੰ ਮਿਲੂਗੀ।
ਕਿੰਨੀ ਫੋਰਸ ਡਿਪਲੋਏ ਕੀਤੀ ਗਈ ਹੈ ਸਰ?
ਤਕਰੀਬਨ ਅਸੀਂ ਡੇਲੀ ਚਾਰਟ ਬਣਾਇਆ, ਉਹਦੇ ਅਕੋਰਡਿੰਗ ਹੀ ਅਸੀਂ ਫੋਰਸ ਲਾਉਂਦੇ ਹਾਂ, ਉਹਦੇ ਅਕੋਰਡਿੰਗ ਹੀ ਅਸੀਂ ਸਰਚ ਆਪਰੇਸ਼ਨ
ਸਰ, ਲੋਕਾਂ ਨਾਲ ਗੱਲਬਾਤ ਵੀ ਕੀਤੀ ਤੁਸੀਂ, ਲੋਕਾਂ ਦਾ ਕੀ ਕਹਿਣਾ ਜੀ ਤੁਸੀਂ ਏਰੀਆ ਦੇ ਵਿੱਚ ਸਰਚ ਆਪਰੇਸ਼ਨ ਕਰਦੇ ਪਹੁੰਚਦੇ ਹੋ?
ਨਹੀਂ, ਲੋਕੀ ਲੋਕ ਬਿਲਕੁਲ, ਹੁਣ ਤੁਸੀਂ ਦੇਖਿਆ ਹੋਣਾ ਅਸੀਂ ਜਿਹੜੇ ਗਲੀ ਦੇ ਬੰਦੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ। ਜਿੱਥੇ ਕੋਈ ਇਹੋ ਜਿਹੀ ਪ੍ਰੋਬਲਮ ਹੈ, ਉਹਨਾਂ ਨੂੰ ਥੋੜਾ ਸਾ ਇਹ ਐਪਰੀਹੈਂਸ਼ਨ ਹੈ ਕਿ ਅਸੀਂ ਇਨਫੋਰਮੇਸ਼ਨ ਦਿੰਦੇ, ਬਾਅਦ ਚ ਉਹਨਾਂ ਦੇ ਗਲ ਪੈਂਦੇ ਆ ਲੋਕੀ, ਬਟ ਅਸੀਂ ਉਹਨਾਂ 'ਚ ਕੌਨਫੀਡੈਂਸ ਬਿਲਡ ਕਰ ਰਹੇ ਹਾਂ। ਉਹਨਾਂ ਦੇ ਨਾਲ ਅਸੀਂ ਰੈਪੋ ਇੱਕ ਜੋ ਹੈ ਉਹ ਸੈਟਅਪ ਉਹ ਕਰ ਰਹੇ ਹਾਂ। ਏਸੀਪੀ, ਡੀਸੀਪੀ, ਏਡੀਸੀਪੀ, ਸਾਰੇ ਅਫਸਰ ਸਾਹਿਬਾਨ ਮੇਰੇ ਨਾਲ ਹੈਗੇ ਆ। ਅਸੀਂ ਟਾਈਮ ਟੂ ਟਾਈਮ ਉਹਨਾਂ ਲੋਕਾਂ ਨਾਲ ਰਾਬਤਾ ਕਰਾਂਗੇ, ਉਹਨਾਂ ਤੋਂ ਇਨਫੋਰਮੇਸ਼ਨ ਜਨਰੇਟ ਕਰਾਂਗੇ ਐਂਡ ਜੇ ਕੋਈ ਉਹਨਾਂ ਦੇ ਨਾਲ ਕੋਈ ਧੱਕਾ ਕਰੂਗਾ ਜਾਂ ਉਹਨਾਂ ਦੇ ਗਲ ਪਊਗਾ, ਉਹਨਾਂ ਦੇ ਖਿਲਾਫ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ, ਕਿਉਂਕਿ ਲੋਕਾਂ ਦਾ ਕੌਨਫੀਡੈਂਸ ਬਿਲਡ ਹੋਣਾ ਬਹੁਤ ਜ਼ਰੂਰੀ ਹੈ।
ਜਿਹੜੇ
ਲੋਕੀ ਸਾਨੂੰ ਇਨਫੋਰਮੇਸ਼ਨ ਦੇਣਾ ਸ਼ੁਰੂ ਕਰਤਾ ਲੋਕਾਂ ਨੇ, ਹੁਣ ਸਾਡੀ ਡਿਊਟੀ ਹੈਗੀ ਉਹਨਾਂ ਤੇ ਕੌਨਫੀਡੈਂਸ ਬਿਲਡ ਕਰੇ ਤੇ ਉਹਨਾਂ ਤੋਂ ਇੱਕ ਵਿਸ਼ਵਾਸ ਬਣਾ ਕੇ।
ਸਰ, ਜਿਹੜੇ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਜਾ ਰਿਹਾ, ਸਾਰਾ ਏਰੀਆ ਹੀ ਨਸ਼ੇ ਦਾ ਸੁਦਾਗਰ ਹੈ ਜਾਂ ਫਿਰ ਕੋਈ ਚੁਣਿੰਦਾ ਘਰ ਹੈ?
ਨਹੀਂ, ਇੱਦਾਂ ਕੋਈ ਨਹੀਂ ਹੈ, ਕੋਈ ਚੁਣੀ ਨਹੀਂ ਨਹੀਂ ਕੋਈ ਸਾਰੇ ਸਾ- ਕਹਿੰਦੇ ਨਾ ਇੱਕ ਜਿਹੜਾ ਹੈਗਾ ਉਹ ਸਾਰਿਆਂ ਨੂੰ ਗੰਦਾ ਕਰ ਦਿੰਦਾ, ਇਹੋ ਜੀ ਕੋਈ ਗੱਲ ਨਹੀਂ ਹੈ। ਬਹੁਤ ਚੰਗੇ ਬੰਦੇ ਨਾਲ ਆਲੇ ਦੁਆਲੇ ਏਰੀਆ 'ਚ ਰਹਿੰਦੇ ਹੈਗੇ। ਇੱਕਾ ਦੁੱਕਾ ਜਿਹੜੇ ਬੰਦੇ ਹੈਗੇ, ਉਹੀ ਬੰਦੇ ਉਸ ਏਰੀਆ ਨੂੰ ਬਦਨਾਮ ਕਰਦੇ ਨੇ। ਹੁਣ ਲੋਕੀ ਉਸ ਗੱਲ ਨੂੰ ਲੈ ਕੇ ਬਹੁਤ ਤੰਗ ਹੈ। ਤੁਸੀਂ ਦੇਖਿਆ ਹੋਣਾ ਇਹਨਾਂ ਨੇ ਗੱਲ ਵੀ ਕਰੀ ਹੈ ਮੇਰੇ ਨਾਲ ਪਰਸਨਲੀ, ਅਫਸਰਾਂ ਨਾਲ ਗੱਲ ਕਰੀ ਹੈ। ਅਸੀਂ ਉਹਨਾਂ ਬੰਦਿਆਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ, thank ਤਾਂ ਇਹ ਸਿੱਧੀਆਂ ਤਸਵੀਰਾਂ।
Thank you, sir.
ਸ਼ਾਮ ਦੇ ਟਾਈਮ ਕਹਿੰਦੇ ਜ਼ਿਆਦਾ ਲੋਕ ਇੱਧਰ ਆਉਂਦੇ ਆ।
ਅਸੀਂ ਜਿਹੜੀ ਟਾਈਮਿੰਗ ਹੈਗੀ ਹੈ, ਜੋ ਵੀ ਹੈਗਾ, ਉਹ ਸਾਰਾ ਸੈਟਅਪ ਕਰਕੇ ਐਂਡ ਅਸੀਂ ਚੌਵੀ ਆਵਰ ਇਹਨਾਂ ਤੇ ਵਾਚ ਰੱਖਾਂਗੇ ਐਂਡ ਇਨ ਬੰਦਿਆਂ ਦੇ ਖਿਲਾਫ ਸਖਤ ਤੋਂ ਸਖਤ ਅਸੀਂ ਕਾਰਵਾਈ।